ਰਾਜਵੀਰ ਸਿੰਘ ਜਵੰਦਾ ਵਾਲੇ ਇਨਸੀਡੈਂਟ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਸਮਝਣ ਦੀ ਜ਼ਰੂਰਤ ਵੀ ਹੈ, ਹੋਇਆ ਕੀ ਹੈ, ਕਿਉਂ ਹੋਇਆ, ਔਰ ਜ਼ਰੂਰ ਇਹਦੇ ਵਿੱਚ ਅਰਦਾਸ ਹੋਣੀ ਚਾਹੀਦੀ ਹੈ, ਉਮੀਦ ਹੋਣੀ ਚਾਹੀਦੀ ਹੈ ਕਿ ਰਾਜਵੀਰ ਜਵੰਦਾ ਛੇਤੀ ਰਿਕਵਰ ਕਰਨ ਔਰ ਵਾਪਸ ਆਪਣੀ ਨਾਰਮਲ ਜ਼ਿੰਦਗੀ ਬਤੀਤ ਕਰਨ। ਕਿਸੇ ਦੇ ਵੀ ਪਰਿਵਾਰਕ ਜੀਅ ਦੇ ਨਾਲ, ਭਾਵੇਂ ਉਹ ਸੈਲੀਬ੍ਰਿਟੀ ਹੋਵੇ, ਭਾਵੇਂ ਉਹ ਆਮ ਇਨਸਾਨ ਹੋਵੇ, ਇਸ ਤਰ੍ਹਾਂ ਹਰਗਿਜ਼ ਨਹੀਂ ਹੋਣਾ ਚਾਹੀਦਾ। ਪਰ ਹੁਣ ਕੁਝ ਬੇਸਿਕ ਇਨਸੀਡੈਂਟਸ ਦੇ ਉੱਤੇ ਆਉਂਦੇ ਹਾਂ, ਕੁਝ ਮੁੱਢਲੇ ਹਾਲਾਤਾਂ ਦੇ ਉੱਤੇ ਆਉਂਦੇ ਹਾਂ ਕਿ ਆਖਿਰਕਾਰ ਹੋਇਆ ਕੀ ਹੈ। ਹਿਮਾਚਲ ਦੇ ਬੱਦੀ ਦੇ ਨਜ਼ਦੀਕ ਇਹ ਐਕਸੀਡੈਂਟ ਹੋਇਆ ਦੱਸਿਆ ਜਾ ਰਿਹਾ ਹੈ। ਜੋ ਪ੍ਰਤੱਖਦਰਸ਼ੀ ਹੈ, ਹੁਣ ਤੱਕ ਖੈਰ ਵੀਡੀਓ ਉਸ ਨੌਜਵਾਨ ਦੀ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜੋ ਕਹਿੰਦਾ ਹੈ ਕਿ ਉਸ ਦੀਆਂ ਅੱਖਾਂ ਸਾਹਮਣੇ ਇਹ ਸਾਰਾ ਐਕਸੀਡੈਂਟ ਹੋਇਆ। ਐਕਸੀਡੈਂਟ ਕੁਝ ਇਸ ਤਰ੍ਹਾਂ ਹੋਇਆ ਹੈ ਕਿ ਉਸ ਨੌਜਵਾਨ ਮੁਤਾਬਕ ਸੜਕ ਵਿਚਾਲੇ ਦੋ ਬੈਲ ਲੜਨ ਲੱਗ ਪਏ, ਅਚਾਨਕ ਹੀ ਲੜਨ ਲੱਗ ਪਏ, ਇੱਕ ਦੂਸਰੇ ਨਾਲ ਉਲਝਣ ਲੱਗ ਪਏ। ਪਿੱਛਿਓਂ ਇੱਕ ਬਲੈਰੋ ਗੱਡੀ ਆ ਰਹੀ ਸੀ ਔਰ ਉਸ ਬਲੈਰੋ ਗੱਡੀ ਦੇ ਪਿੱਛੇ ਕਥਿਤ ਤੌਰ ਦੇ ਉੱਤੇ ਰਾਜਵੀਰ ਜਵੰਦਾ ਸੀ। ਬਲੈਰੋ ਗੱਡੀ ਅਚਾਨਕ ਬ੍ਰੇਕ ਮਾਰਦੀ ਹੈ ਉਹਨਾਂ ਦੋ ਸਾਨ੍ਹਾਂ ਕਰਕੇ, ਜਿਹੜੇ ਸਾਨ੍ਹ ਆਪਸ 'ਚ ਉਲਝਦੇ ਪਏ ਸੀ, ਔਰ ਉਸ ਅਚਾਨਕ ਲੱਗੀ ਬ੍ਰੇਕ ਦਾ ਕਾਰਨ ਇਹ ਬਣਿਆ, ਉਸ ਦਾ ਰਿਜ਼ਲਟ ਇਹ ਬਣਿਆ, ਨਤੀਜਾ ਇਹ ਬਣਿਆ ਕਿ ਰਾਜਵੀਰ ਜਵੰਦਾ ਦਾ ਮੋਟਰਸਾਈਕਲ ਪ੍ਰਤੱਖਦਰਸ਼ੀ ਦੇ ਮੁਤਾਬਕ ਸਿੱਧਾ ਬਲੈਰੋ ਦੇ ਵਿੱਚ ਜਾ ਕੇ ਵੱਜਿਆ ਔਰ ਉਹ ਇੰਪੈਕਟ ਇੰਨਾ ਘਾਤਕ ਸੀ ਕਿ ਰਾਜਵੀਰ ਜਵੰਦਾ ਨੂੰ ਮੇਜਰ ਇੰਜਰੀਜ਼ ਆਈਆਂ, ਉਸ ਦੀ ਸਪਾਈਨ ਅਤੇ ਉਸ ਦੇ ਸਿਰ ਦੇ ਉੱਤੇ ਮੇਜਰ ਇੰਜਰੀਜ਼ ਦੱਸੀਆਂ ਗਈਆਂ। ਹੁਣ ਇਹ ਤਾਂ ਕੁਝ ਬੇਸਿਕ ਚੀਜ਼ਾਂ ਜਿਹੜੀਆਂ ਹੁਣ ਤੱਕ ਡਾਕਟਰਸ ਨੇ ਵੀ ਦੱਸ ਦਿੱਤੀਆਂ ਨੇ, ਹਾਲਾਤ ਦੱਸ ਦਿੱਤੇ ਨੇ ਕੀ ਨੇ, ਕਰੂਸ਼ੀਅਲ ਸਟੇਜ ਦੇ ਵਿੱਚ ਰਾਜਵੀਰ ਜਵੰਦਾ ਹੈ, ਪਰ ਆਖਿਰਕਾਰ ਇਹ ਹੋਇਆ ਕਿਉਂ ਹੈ, ਇਹਦੇ ਉੱਤੇ ਵੀ ਇੱਕ ਵਾਰੀ ਨਿਗਾਹ ਨਜ਼ਰਸਾਨੀ ਜ਼ਰੂਰੀ ਹੈ। ਭਾਰਤ ਇੱਕ ਸਪਿਰਚੁਅਲ ਦੇਸ਼ ਮੰਨਿਆ ਜਾਂਦਾ, ਰਿਲੀਜੀਅਸ ਦੇਸ਼ ਮੰਨਿਆ ਜਾਂਦਾ। ਇੱਥੇ ਵੱਖ-ਵੱਖ ਧਰਮ ਰਹਿੰਦੇ ਨੇ, ਪ੍ਰਫੁੱਲਤ ਹੁੰਦੇ ਨੇ। ਗੁਰੂਆਂ ਪੀਰਾਂ ਦੀ ਧਰਤੀ ਖੈਰ ਇਸ ਨੂੰ ਕਿਹਾ ਜਾ ਸਕਦਾ, ਰਿਸ਼ੀਆਂ ਮੁਨੀਆਂ ਦੀ ਧਰਤੀ ਕਿਹਾ ਜਾ ਸਕਦਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਔਰ ਹਿਮਾਚਲ ਪ੍ਰਦੇਸ਼, ਉੱਤਰਾਖੰਡ ਤਾਂ ਆਲਰੇਡੀ ਉਹ ਲੈਂਡ ਆਫ ਗੋਡਸ ਹੈ। ਇੱਥੇ ਗਊਆਂ, ਮੱਝਾਂ, ਗਾਵਾਂ ਦਾ ਬਹੁਤ ਸਤਿਕਾਰ ਹੁੰਦਾ ਹੈ, ਸਾਨ੍ਹਾਂ ਦਾ, ਬਲਦਾਂ ਦਾ, ਬੈਲਾਂ ਦਾ ਬੜਾ ਸਤਿਕਾਰ ਹੈ ਔਰ ਇਸ ਸਤਿਕਾਰ ਦੇ ਇਵਜ਼ ਤੋਂ ਉਹਨਾਂ ਨੂੰ ਪੂਜਿਆ ਵੀ ਜਾਂਦਾ ਹੈ, ਇਹਨਾਂ ਨੂੰ ਇੱਕ ਸਪਿਰਚੁਅਲ ਦਰਜਾ ਦਿੱਤਾ ਜਾਂਦਾ ਹੈ। ਜੇ ਸਪਿਰਚੁਅਲ ਦਰਜਾ ਦਿੱਤਾ ਜਾਂਦਾ ਹੈ ਤੇ ਫਿਰ ਇਹ ਪਸ਼ੂ ਸੜਕਾਂ ਤੇ ਕਿਉਂ ਘੁੰਮ ਰਹੇ ਨੇ? ਇਹਦਾ ਜਵਾਬ ਕੋਈ ਨਹੀਂ ਦਿੰਦਾ। ਇੰਨੀਆਂ ਸੰਸਥਾਵਾਂ ਨੇ ਜਿਹੜੇ ਗਊਆਂ ਨੂੰ ਪਾਲਦੇ ਨੇ, ਜਿਹੜੇ ਬੈਲਾਂ ਨੂੰ ਪਾਲਦੇ ਨੇ, ਜੋ ਇਹਨਾਂ ਨੂੰ ਪੂਜਨੀਕ ਮੰਨਦੇ ਨੇ, ਤੇ ਜਿਨ੍ਹਾਂ ਨੂੰ ਪੂਜਨੀਕ ਮੰਨਿਆ ਜਾਂਦਾ ਉਹ ਸੜਕਾਂ ਤੇ ਲੂਰ-ਲੂਰ ਕਿਉਂ ਫਿਰ ਰਹੇ ਹੈ? ਇਹ ਨਹੀਂ ਸਮਝ ਆ ਰਿਹਾ ਕਿਸੇ ਨੂੰ। ਸਵਾਲ ਇੱਥੇ ਹੀ ਖੜਦਾ ਹੈ ਕਿ ਕੀ ਅਸੀਂ ਆਪਣੇ ਪੂਜਨੀਕ ਪਸ਼ੂਆਂ ਨੂੰ ਇੱਕ ਰੈਣ ਬਸੇਰਾ ਨਹੀਂ ਦੇ ਸਕਦੇ? ਗੱਲ ਸਿਰਫ ਸਾਨ੍ਹਾਂ ਦੀ ਨਹੀਂ ਹੈ, ਗੱਲ ਸਿਰਫ ਬੈਲਾਂ ਦੀ ਨਹੀਂ ਹੈ, ਮੱਝਾਂ ਦੀ ਨਹੀਂ ਹੈ, ਈਵਨ ਗਊਆਂ ਵੀ, ਜਿਨ੍ਹਾਂ ਨੂੰ ਗਊ ਮਾਤਾ ਕਿਹਾ ਜਾਂਦਾ, ਉਹ ਸੜਕਾਂ ਦੇ ਉੱਤੇ ਜਿਸ ਅਵਸਥਾ ਦੇ ਵਿੱਚ ਘੁੰਮਦੀਆਂ ਨੇ, ਕੋਈ ਉਸ ਦਾ ਅੰਦਾਜ਼ਾ ਨਹੀਂ ਲਾ ਸਕਦਾ। ਅਸੀਂ ਅਜਾਈਂ ਕਹਿ ਦਿੰਦੇ ਹਾਂ ਕਿ ਸਾਡੇ ਦੇਸ਼ ਦੇ ਵਿੱਚ ਰੋਡ ਇਨਫਰਾਸਟ੍ਰਕਚਰ ਬਹੁਤ ਸਾਰਾ ਡਿਵੈਲਪਡ ਆ। ਚੰਗੀ ਗੱਲ ਹੈ, ਹੋਣਾ ਚਾਹੀਦਾ ਹੈ, ਇੱਕ ਡਿਵੈਲਪਡ ਜਾਂ ਡਿਵੈਲਪਿੰਗ ਸਿਵਲਾਈਜੇਸ਼ਨ ਦੀ ਨਿਸ਼ਾਨੀ ਹੈ। ਪਰ ਇਹਦੇ ਨਾਲ ਨਾਲ ਕੀ ਉਹਨਾਂ ਹਾਈਵੇਜ਼ ਦੇ ਉੱਤੇ ਘੁੰਮ ਰਹੀਆਂ ਮੱਝਾਂ ਗਾਵਾਂ ਨੂੰ ਅਸੀਂ ਨਜ਼ਰਅੰਦਾਜ਼ ਕਰ ਦਿੰਦੇ ਹਾਂ? ਕੀ ਨਵੀਆਂ ਸਪਾਟ ਬਣੀਆਂ ਸੜਕਾਂ ਹਾਈਵੇਜ਼ ਦੀਆਂ, ਉਹਨਾਂ ਦੇ ਉੱਤੇ ਬੈਠੀਆਂ ਮੱਝਾਂ ਗਾਵਾਂ ਬੈਲ ਸਾਨ ਨਜ਼ਰ ਨਹੀਂ ਆਉਂਦੇ? ਐਨੇ ਹਾਈ ਐਂਡ ਇਨਫਰਾਸਟ੍ਰਕਚਰ ਦਾ ਕੀ ਮਤਲਬ ਰਹਿ ਜਾਂਦਾ ਉਸ ਵੇਲੇ ਜਦੋਂ ਅਸੀਂ ਆਪਣੇ ਆਲੇ ਦੁਆਲੇ ਨੂੰ ਔਰ ਖਾਸ ਤੌਰ ਦੇ ਉੱਤੇ ਆਪਣੇ ਪੂਜਨੀਕ ਜਾਨਵਰਾਂ ਨੂੰ ਵੀ ਅਸੀਂ ਚੱਜ ਨਾਲ ਸਹੀ ਤਰੀਕੇ ਦੇ ਨਾਲ ਨਹੀਂ ਰੱਖ ਸਕਦੇ। ਆਏ ਦਿਨ ਇਸ ਦੇਸ਼ ਦੇ ਵਿੱਚ ਪਤਾ ਨਹੀਂ ਕਿੰਨੇ ਐਕਸੀਡੈਂਟਸ ਹੁੰਦੇ ਆ ਹਾਈਵੇਜ਼ ਦੇ ਉੱਤੇ, ਔਰ ਉਹਨਾਂ ਦਾ ਕਾਰਨ ਇਸ ਕਿਸਮ ਦੇ ਪਸ਼ੂ ਬਣਦੇ ਨੇ, ਜਾਂ ਤਾਂ ਕੁੱਤੇ, ਡੌਗਸ, ਜਾਂ ਫਿਰ ਮੱਝਾਂ ਗਾਵਾਂ ਜਾਂ ਬੈਲ ਜਾਂ ਸਾਨ ਉਹ ਬਣਦੇ ਨੇ। ਉਸ ਵੇਲੇ ਉਹ ਸੰਸਥਾਵਾਂ ਕਿੱਥੇ ਜਾਂਦੀਆਂ ਨੇ ਜੋ ਇਹਨਾਂ ਨੂੰ ਪੂਜਨੀਕ ਮੰਨਦੀਆਂ ਨੇ? ਕਿਉਂ ਇਹ ਇਹ ਸਾਰੇ ਪਸ਼ੂ ਜਿਹੜੇ ਨੇ ਉਹ ਲਾਵਾਰਿਸ ਘੁੰਮ ਰਹੇ ਨੇ ਔਰ ਉਹ ਇਸ ਤਰ੍ਹਾਂ ਦੇ ਹਾਦਸਿਆਂ ਦਾ ਸਬੱਬ ਬਣਦੇ ਨੇ? ਇਹਦੇ ਵਿੱਚ ਇਕੱਲੇ ਇਨਸਾਨਾਂ ਦਾ ਨੁਕਸਾਨ ਨਹੀਂ ਹੁੰਦਾ, ਸਗੋਂ ਇਹ ਪਸ਼ੂ ਵੀ ਹਾਦਸਾਗ੍ਰਸਤ ਹੋ ਕੇ ਸੜਕ ਉੱਤੇ, ਸੜਕ ਦੇ ਇੱਕ ਕੋਨੇ ਵਿੱਚ, ਕਈ ਵਾਰ ਸੜਕ ਦੇ ਵਿਚਕਾਰ ਪਏ ਹੋਏ ਮਿਲਦੇ ਨੇ ਔਰ ਉਹਨਾਂ ਨੂੰ ਉੱਥੋਂ ਚੱਕਣ ਵਾਲਾ ਕੋਈ ਨਹੀਂ ਹੁੰਦਾ। ਪਰ ਇਹਦੇ ਵਿੱਚ ਲੈਕ ਕੌਣ ਕਰ ਰਿਹਾ? ਇਹਦੇ ਵਿੱਚ ਗਲਤੀ ਕਿਹਦੀ ਹੈ? ਜੇ ਸਾਡੀਆਂ ਜਥੇਬੰਦੀਆਂ ਨੇ, ਸਾਡੇ ਨੁਮਾਇੰਦੇ ਨੇ ਜੋ ਧਾਰਮਿਕ ਪੱਧਰ ਤੇ ਵੀ ਕੰਮ ਕਰ ਰਹੇ ਹੈ, ਜੋ ਇਨਫਰਾਸਟ੍ਰਕਚਰਲ ਪੱਧਰ ਤੇ ਵੀ ਕੰਮ ਕਰ ਰਹੇ ਹੈ, ਜੋ ਸੜਕਾਂ ਵੀ ਬਣਾ ਰਹੇ ਹੈ, ਇੰਨੀਆਂ ਇੰਨੀਆਂ ਇੰਡਸਟਰੀਜ਼ ਨੇ, ਇੰਨੇ ਇੰਨੇ ਆਰਗੇਨਾਈਜੇਸ਼ਨਸ ਨੇ, ਏਜੰਸੀਜ਼ ਨੇ, ਇਹਨਾਂ ਸਭ ਦੇ ਹੁੰਦੇ ਹੋਏ ਵੀ ਅਸੀਂ ਇੰਨਾ ਲੈਕ ਕਰ ਰਹੇ ਹਾਂ। ਖੈਰ, ਅੱਜ ਜੋ ਹਾਲਾਤ ਬਣੇ ਰਾਜਵੀਰ ਜਵੰਦਾ ਦੇ, ਇਸ ਤਰ੍ਹਾਂ ਦੇ ਹਾਲਾਤ ਇਸ ਦੇਸ਼ ਦੇ ਵਿੱਚ ਹਰ ਰੋਜ਼ ਪਤਾ ਨਹੀਂ ਕਿੰਨੇ ਲੋਕਾਂ ਦੇ ਬਣਦੇ ਹੈ ਔਰ ਕਾਰਨ ਸਿਰਫ ਇੱਕ ਹੈ, ਅਸੀਂ ਹਰ ਰੋਜ਼ ਇਸ ਚੀਜ਼ ਦੇ ਨਾਲ ਜੂਝਦੇ ਹਾਂ, ਪਰ ਤਾਂ ਵੀ ਅਸੀਂ ਇਸ ਆਪੱਤੀ ਦਾ ਕੋਈ ਹੱਲ ਨਹੀਂ ਕੱਢ ਪਾਉਂਦੇ ਜਾਂ ਅਸੀਂ ਸ਼ਾਇਦ ਕੱਢਣਾ ਨਹੀਂ ਚਾਹੁੰਦੇ। ਤੇ ਜੇ ਅਸੀਂ ਇਹ ਕਰਨਾ ਨਹੀਂ ਚਾਹੁੰਦੇ, ਫਿਰ ਅਸੀਂ ਆਪਣੇ ਆਪ ਨੂੰ ਧਾਰਮਿਕ ਪੱਧਰ ਦੇ ਉੱਤੇ ਕਿਉਂ ਇੱਕ ਸੁਹਿਰਦ ਦੇਸ਼ ਮੰਨਦੇ ਹਾਂ? ਕਿਉਂ ਅਸੀਂ ਆਪਣੇ ਆਪ ਨੂੰ ਗੁਰੂਆਂ, ਪੀਰਾਂ, ਰਿਸ਼ੀਆਂ, ਮੁਨੀਆਂ ਦੀ ਧਰਤੀ ਦੇ ਵਾਸੀ ਮੰਨਦੇ ਹਾਂ? ਖੈਰ, ਰਾਜਵੀਰ ਜਵੰਦਾ ਇਸ ਵੇਲੇ ਮੋਹਾਲੀ ਦੇ ਫੋਰਟੀਜ਼ ਹਸਪਤਾਲ ਦੇ ਵਿੱਚ ਨੇ। ਉੱਥੇ ਹਾਲਤ ਉਹਨਾਂ ਦੀ ਜ਼ਰੂਰ ਕ੍ਰਿਟੀਕਲ ਦੱਸੀ ਜਾ ਰਹੀ ਹੈ, ਪਰ ਹੁਣ ਕਿਹਾ ਜਾ ਰਿਹਾ ਕਿ ਹੌਲੀ-ਹੌਲੀ ਉਹ ਰਿਕਵਰੀ ਫੇਜ਼ ਦੇ ਵਿੱਚ ਆ ਰਹੇ ਆ। ਪਰਮਾਤਮਾ ਕਰੇ ਕਿ ਬਹੁਤ ਛੇਤੀ ਉਹ ਰਿਕਵਰ ਕਰ ਲੈਣ। ਕਿਸੇ ਵੀ ਪਰਿਵਾਰ ਦਾ ਜੀ, ਕਿਸੇ ਵੀ ਪਰਿਵਾਰ ਦਾ ਨੌਜਵਾਨ ਮੁੰਡਾ ਇਸ ਸਥਿਤੀ ਦੇ ਵਿੱਚ ਨਾ ਆਵੇ। ਉਹਨਾਂ ਦੇ ਪਰਿਵਾਰ ਦਾ ਜਿਹੜਾ ਦੁੱਖ ਹੈ ਉਹ ਬਿਆਨ ਨਹੀਂ ਕੀਤਾ ਜਾ ਸਕਦਾ, ਉਹਨਾਂ ਦੇ ਫੈਨਸ ਦਾ ਜੋ ਦੁੱਖ ਹੈ ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਇਸ ਵੇਲੇ ਸਾਰੀ ਫਿਲਮ ਇੰਡਸਟਰੀ ਰੋਸ ਦੇ ਵਿੱਚ ਹੈ, ਗਮ ਦੇ ਵਿੱਚ ਹੈ। ਖੈਰ, ਆਉਂਦਾ ਸਮਾਂ ਕੀ ਲਿਆਵੇਗਾ ਦੱਸਦੇ ਰਵਾਂਗੇ, ਰਾਜਵੀਰ ਜਵੰਦਾ ਦੀ ਸਿਹਤ ਬਾਰੇ ਇਨਫੋਰਮੇਸ਼ਨ ਦਿੰਦੇ ਰਵਾਂਗੇ। ਬਣੇ ਰਹੋ Oneindia Punjabi ਤੇ। ਰਾਜਵੀਰ ਸਿੰਘ ਜਵੰਦਾ ਵਾਲੇ ਇਨਸੀਡੈਂਟ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਸਮਝਣ ਦੀ ਜ਼ਰੂਰਤ ਵੀ ਹੈ, ਹੋਇਆ ਕੀ ਹੈ, ਕਿਉਂ ਹੋਇਆ, ਔਰ ਜ਼ਰੂਰ ਇਹਦੇ ਵਿੱਚ ਅਰਦਾਸ ਹੋਣੀ ਚਾਹੀਦੀ ਹੈ, ਉਮੀਦ ਹੋਣੀ ਚਾਹੀਦੀ ਹੈ ਕਿ ਰਾਜਵੀਰ ਜਵੰਦਾ ਛੇਤੀ ਰਿਕਵਰ ਕਰਨ, ਔਰ ਵਾਪਸ ਆਪਣੀ ਨਾਰਮਲ ਜ਼ਿੰਦਗੀ ਬਤੀਤ ਕਰਨ। ਕਿਸੇ ਦੇ ਵੀ ਪਰਿਵਾਰਕ ਜੀਅ ਦੇ ਨਾਲ, ਭਾਵੇਂ ਉਹ ਸੈਲੀਬ੍ਰਿਟੀ ਹੋਵੇ, ਭਾਵੇਂ ਉਹ ਆਮ ਇਨਸਾਨ ਹੋਵੇ, ਇਸ ਤਰ੍ਹਾਂ ਹਰਗਿਜ਼ ਨਹੀਂ ਹੋਣਾ ਚਾਹੀਦਾ। ਪਰ ਹੁਣ ਕੁਝ ਬੇਸਿਕ ਇਨਸੀਡੈਂਟਸ ਦੇ ਉੱਤੇ ਆਉਂਦੇ ਹਾਂ, ਕੁਝ ਮੁੱਢਲੇ ਹਾਲਾਤਾਂ ਦੇ ਉੱਤੇ ਆਉਂਦੇ ਹਾਂ ਕਿ ਆਖਿਰਕਾਰ ਹੋਇਆ ਕੀ ਹੈ। ਹਿਮਾਚਲ ਦੇ ਬੱਦੀ ਦੇ ਨਜ਼ਦੀਕ ਇਹ ਐਕਸੀਡੈਂਟ ਹੋਇਆ ਦੱਸਿਆ ਜਾ ਰਿਹਾ ਹੈ। ਜੋ ਪ੍ਰਤੱਖਦਰਸ਼ੀ ਹੈ, ਹੁਣ ਤੱਕ ਖੈਰ ਵੀਡੀਓ ਉਸ ਨੌਜਵਾਨ ਦੀ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜੋ ਕਹਿੰਦਾ ਹੈ ਕਿ ਉਸ ਦੀਆਂ ਅੱਖਾਂ ਸਾਹਮਣੇ ਇਹ ਸਾਰਾ ਐਕਸੀਡੈਂਟ ਹੋਇਆ। ਐਕਸੀਡੈਂਟ ਕੁਝ ਇਸ ਤਰ੍ਹਾਂ ਹੋਇਆ ਹੈ ਕਿ ਉਸ ਨੌਜਵਾਨ ਮੁਤਾਬਕ ਸੜਕ ਵਿਚਾਲੇ ਦੋ ਬੈਲ ਲੜਨ ਲੱਗ ਪਏ, ਅਚਾਨਕ ਹੀ ਲੜਨ ਲੱਗ ਪਏ, ਇੱਕ ਦੂਸਰੇ ਨਾਲ ਉਲਝਣ ਲੱਗ ਪਏ। ਪਿੱਛਿਓਂ ਇੱਕ ਬਲੈਰੋ ਗੱਡੀ ਆ ਰਹੀ ਸੀ ਔਰ ਉਸ ਬਲੈਰੋ ਗੱਡੀ ਦੇ ਪਿੱਛੇ ਕਥਿਤ ਤੌਰ ਦੇ ਉੱਤੇ ਰਾਜਵੀਰ ਜਵੰਦਾ ਸੀ। ਬਲੈਰੋ ਗੱਡੀ ਅਚਾਨਕ ਬ੍ਰੇਕ ਮਾਰਦੀ ਹੈ ਉਹਨਾਂ ਦੋ ਸਾਨ੍ਹਾਂ ਕਰਕੇ, ਜਿਹੜੇ ਸਾਨ੍ਹ ਆਪਸ 'ਚ ਉਲਝਦੇ ਪਏ ਸੀ, ਔਰ ਉਸ ਅਚਾਨਕ ਲੱਗੀ ਬ੍ਰੇਕ ਦਾ ਕਾਰਨ ਇਹ ਬਣਿਆ, ਉਸ ਦਾ ਰਿਜ਼ਲਟ ਇਹ ਬਣਿਆ, ਨਤੀਜਾ ਇਹ ਬਣਿਆ ਕਿ ਰਾਜਵੀਰ ਜਵੰਦਾ ਦਾ ਮੋਟਰਸਾਈਕਲ ਪ੍ਰਤੱਖਦਰਸ਼ੀ ਦੇ ਮੁਤਾਬਕ ਸਿੱਧਾ ਬਲੈਰੋ ਦੇ ਵਿੱਚ ਜਾ ਕੇ ਵੱਜਿਆ ਔਰ ਉਹ ਇੰਪੈਕਟ ਇੰਨਾ ਘਾਤਕ ਸੀ ਕਿ ਰਾਜਵੀਰ ਜਵੰਦਾ ਨੂੰ ਮੇਜਰ ਇੰਜਰੀਜ਼ ਆਈਆਂ। ਉਸ ਦੀ ਸਪਾਈਨ ਅਤੇ ਉਸ ਦੇ ਸਿਰ ਦੇ ਉੱਤੇ ਮੇਜਰ ਇੰਜਰੀਜ਼ ਦੱਸੀਆਂ ਗਈਆਂ। ਹੁਣ ਇਹ ਤਾਂ ਕੁਝ ਬੇਸਿਕ ਚੀਜ਼ਾਂ ਜਿਹੜੀਆਂ ਹੁਣ ਤੱਕ ਡਾਕਟਰਸ ਨੇ ਵੀ ਦੱਸ ਦਿੱਤੀਆਂ ਨੇ, ਹਾਲਾਤ ਦੱਸ ਦਿੱਤੇ ਨੇ ਕੀ ਨੇ, ਕਰੂਸ਼ੀਅਲ ਸਟੇਜ ਦੇ ਵਿੱਚ ਰਾਜਵੀਰ ਜਵੰਦਾ ਹੈ, ਪਰ ਆਖਿਰਕਾਰ ਇਹ ਹੋਇਆ ਕਿਉਂ ਹੈ, ਇਹਦੇ ਉੱਤੇ ਵੀ ਇੱਕ ਵਾਰੀ ਨਿਗਾਹ ਨਜ਼ਰਸਾਨੀ ਜ਼ਰੂਰੀ ਹੈ। ਭਾਰਤ ਇੱਕ ਸਪਿਰਚੁਅਲ ਦੇਸ਼ ਮੰਨਿਆ ਜਾਂਦਾ, ਰਿਲੀਜੀਅਸ ਦੇਸ਼ ਮੰਨਿਆ ਜਾਂਦਾ। ਇੱਥੇ ਵੱਖ-ਵੱਖ ਧਰਮ ਰਹਿੰਦੇ ਨੇ, ਪ੍ਰਫੁੱਲਤ ਹੁੰਦੇ ਨੇ। ਗੁਰੂਆਂ ਪੀਰਾਂ ਦੀ ਧਰਤੀ ਖੈਰ ਇਸ ਨੂੰ ਕਿਹਾ ਜਾ ਸਕਦਾ, ਰਿਸ਼ੀਆਂ ਮੁਨੀਆਂ ਦੀ ਧਰਤੀ ਕਿਹਾ ਜਾ ਸਕਦਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਔਰ ਹਿਮਾਚਲ ਪ੍ਰਦੇਸ਼, ਉੱਤਰਾਖੰਡ ਤਾਂ ਆਲਰੇਡੀ ਉਹ ਲੈਂਡ ਆਫ ਗੋਡਸ ਹੈ। ਇੱਥੇ ਗਊਆਂ, ਮੱਝਾਂ, ਗਾਵਾਂ ਦਾ ਬਹੁਤ ਸਤਿਕਾਰ ਹੁੰਦਾ ਹੈ, ਸਾਨ੍ਹਾਂ ਦਾ, ਬਲਦਾਂ ਦਾ, ਬੈਲਾਂ ਦਾ ਬੜਾ ਸਤਿਕਾਰ ਹੈ ਔਰ ਇਸ ਸਤਿਕਾਰ ਦੇ ਇਵਜ਼ ਤੋਂ ਉਹਨਾਂ ਨੂੰ ਪੂਜਿਆ ਵੀ ਜਾਂਦਾ ਹੈ, ਇਹਨਾਂ ਨੂੰ ਇੱਕ ਸਪਿਰਚੁਅਲ ਦਰਜਾ ਦਿੱਤਾ ਜਾਂਦਾ ਹੈ। ਜੇ ਸਪਿਰਚੁਅਲ ਦਰਜਾ ਦਿੱਤਾ ਜਾਂਦਾ ਹੈ ਤੇ ਫਿਰ ਇਹ ਪਸ਼ੂ ਸੜਕਾਂ ਤੇ ਕਿਉਂ ਘੁੰਮ ਰਹੇ ਨੇ? ਇਹਦਾ ਜਵਾਬ ਕੋਈ ਨਹੀਂ ਦਿੰਦਾ। ਇੰਨੀਆਂ ਸੰਸਥਾਵਾਂ ਨੇ ਜਿਹੜੇ ਗਊਆਂ ਨੂੰ ਪਾਲਦੇ ਨੇ, ਜਿਹੜੇ ਬੈਲਾਂ ਨੂੰ ਪਾਲਦੇ ਨੇ, ਜੋ ਇਹਨਾਂ ਨੂੰ ਪੂਜਨੀਕ ਮੰਨਦੇ ਨੇ, ਤੇ ਜਿਨ੍ਹਾਂ ਨੂੰ ਪੂਜਨੀਕ ਮੰਨਿਆ ਜਾਂਦਾ ਉਹ ਸੜਕਾਂ ਤੇ ਲੂਰ-ਲੂਰ ਕਿਉਂ ਫਿਰ ਰਹੇ ਹੈ? ਇਹ ਨਹੀਂ ਸਮਝ ਆ ਰਿਹਾ ਕਿਸੇ ਨੂੰ। ਸਵਾਲ ਇੱਥੇ ਹੀ ਖੜਦਾ ਹੈ ਕਿ ਕੀ ਅਸੀਂ ਆਪਣੇ ਪੂਜਨੀਕ ਪਸ਼ੂਆਂ ਨੂੰ ਇੱਕ ਰੈਣ ਬਸੇਰਾ ਨਹੀਂ ਦੇ ਸਕਦੇ? ਗੱਲ ਸਿਰਫ ਸਾਨ੍ਹਾਂ ਦੀ ਨਹੀਂ ਹੈ, ਗੱਲ ਸਿਰਫ ਬੈਲਾਂ ਦੀ ਨਹੀਂ ਹੈ, ਮੱਝਾਂ ਦੀ ਨਹੀਂ ਹੈ, ਈਵਨ ਗਊਆਂ ਵੀ, ਜਿਨ੍ਹਾਂ ਨੂੰ ਗਊ ਮਾਤਾ ਕਿਹਾ ਜਾਂਦਾ, ਉਹ ਸੜਕਾਂ ਦੇ ਉੱਤੇ ਜਿਸ ਅਵਸਥਾ ਦੇ ਵਿੱਚ ਘੁੰਮਦੀਆਂ ਨੇ, ਕੋਈ ਉਸ ਦਾ ਅੰਦਾਜ਼ਾ ਨਹੀਂ ਲਾ ਸਕਦਾ। ਅਸੀਂ ਅਜਾਈਂ ਕਹਿ ਦਿੰਦੇ ਹਾਂ ਕਿ ਸਾਡੇ ਦੇਸ਼ ਦੇ ਵਿੱਚ ਰੋਡ ਇਨਫਰਾਸਟ੍ਰਕਚਰ ਬਹੁਤ ਸਾਰਾ ਡਿਵੈਲਪਡ ਆ। ਚੰਗੀ ਗੱਲ ਹੈ, ਹੋਣਾ ਚਾਹੀਦਾ ਹੈ, ਇੱਕ ਡਿਵੈਲਪਡ ਜਾਂ ਡਿਵੈਲਪਿੰਗ ਸਿਵਲਾਈਜੇਸ਼ਨ ਦੀ ਨਿਸ਼ਾਨੀ ਹੈ। ਪਰ ਇਹਦੇ ਨਾਲ ਨਾਲ ਕੀ ਉਹਨਾਂ ਹਾਈਵੇਜ਼ ਦੇ ਉੱਤੇ ਘੁੰਮ ਰਹੀਆਂ ਮੱਝਾਂ ਗਾਵਾਂ ਨੂੰ ਅਸੀਂ ਨਜ਼ਰਅੰਦਾਜ਼ ਕਰ ਦਿੰਦੇ ਹਾਂ? ਕੀ ਨਵੀਆਂ ਸਪਾਟ ਬਣੀਆਂ ਸੜਕਾਂ ਹਾਈਵੇਜ਼ ਦੀਆਂ, ਉਹਨਾਂ ਦੇ ਉੱਤੇ ਬੈਠੀਆਂ ਮੱਝਾਂ ਗਾਵਾਂ ਬੈਲ ਸਾਨ ਨਜ਼ਰ ਨਹੀਂ ਆਉਂਦੇ? ਐਨੇ ਹਾਈ ਐਂਡ ਇਨਫਰਾਸਟ੍ਰਕਚਰ ਦਾ ਕੀ ਮਤਲਬ ਰਹਿ ਜਾਂਦਾ ਉਸ ਵੇਲੇ ਜਦੋਂ ਅਸੀਂ ਆਪਣੇ ਆਲੇ ਦੁਆਲੇ ਨੂੰ ਔਰ ਖਾਸ ਤੌਰ ਦੇ ਉੱਤੇ ਆਪਣੇ ਪੂਜਨੀਕ ਜਾਨਵਰਾਂ ਨੂੰ ਵੀ ਅਸੀਂ ਚੱਜ ਨਾਲ ਸਹੀ ਤਰੀਕੇ ਦੇ ਨਾਲ ਨਹੀਂ ਰੱਖ ਸਕਦੇ। ਆਏ ਦਿਨ ਇਸ ਦੇਸ਼ ਦੇ ਵਿੱਚ ਪਤਾ ਨਹੀਂ ਕਿੰਨੇ ਐਕਸੀਡੈਂਟਸ ਹੁੰਦੇ ਆ ਹਾਈਵੇਜ਼ ਦੇ ਉੱਤੇ, ਔਰ ਉਹਨਾਂ ਦਾ ਕਾਰਨ ਇਸ ਕਿਸਮ ਦੇ ਪਸ਼ੂ ਬਣਦੇ ਨੇ, ਜਾਂ ਤਾਂ ਕੁੱਤੇ, ਡੌਗਸ, ਜਾਂ ਫਿਰ ਮੱਝਾਂ ਗਾਵਾਂ ਜਾਂ ਬੈਲ ਜਾਂ ਸਾਨ ਉਹ ਬਣਦੇ ਨੇ। ਉਸ ਵੇਲੇ ਉਹ ਸੰਸਥਾਵਾਂ ਕਿੱਥੇ ਜਾਂਦੀਆਂ ਨੇ ਜੋ ਇਹਨਾਂ ਨੂੰ ਪੂਜਨੀਕ ਮੰਨਦੀਆਂ ਨੇ? ਕਿਉਂ ਇਹ ਇਹ ਸਾਰੇ ਪਸ਼ੂ ਜਿਹੜੇ ਨੇ ਉਹ ਲਾਵਾਰਿਸ ਘੁੰਮ ਰਹੇ ਨੇ ਔਰ ਉਹ ਇਸ ਤਰ੍ਹਾਂ ਦੇ ਹਾਦਸਿਆਂ ਦਾ ਸਬੱਬ ਬਣਦੇ ਨੇ? ਇਹਦੇ ਵਿੱਚ ਇਕੱਲੇ ਇਨਸਾਨਾਂ ਦਾ ਨੁਕਸਾਨ ਨਹੀਂ ਹੁੰਦਾ, ਸਗੋਂ ਇਹ ਪਸ਼ੂ ਵੀ ਹਾਦਸਾਗ੍ਰਸਤ ਹੋ ਕੇ ਸੜਕ ਉੱਤੇ, ਸੜਕ ਦੇ ਇੱਕ ਕੋਨੇ ਵਿੱਚ, ਕਈ ਵਾਰ ਸੜਕ ਦੇ ਵਿਚਕਾਰ ਪਏ ਹੋਏ ਮਿਲਦੇ ਨੇ ਔਰ ਉਹਨਾਂ ਨੂੰ ਉੱਥੋਂ ਚੱਕਣ ਵਾਲਾ ਕੋਈ ਨਹੀਂ ਹੁੰਦਾ। ਪਰ ਇਹਦੇ ਵਿੱਚ ਲੈਕ ਕੌਣ ਕਰ ਰਿਹਾ? ਇਹਦੇ ਵਿੱਚ ਗਲਤੀ ਕਿਹਦੀ ਹੈ? ਜੇ ਸਾਡੀਆਂ ਜਥੇਬੰਦੀਆਂ ਨੇ, ਸਾਡੇ ਨੁਮਾਇੰਦੇ ਨੇ ਜੋ ਧਾਰਮਿਕ ਪੱਧਰ ਤੇ ਵੀ ਕੰਮ ਕਰ ਰਹੇ ਹੈ, ਜੋ ਇਨਫਰਾਸਟ੍ਰਕਚਰਲ ਪੱਧਰ ਤੇ ਵੀ ਕੰਮ ਕਰ ਰਹੇ ਹੈ, ਜੋ ਸੜਕਾਂ ਵੀ ਬਣਾ ਰਹੇ ਹੈ, ਇੰਨੀਆਂ ਇੰਨੀਆਂ ਇੰਡਸਟਰੀਜ਼ ਨੇ, ਇੰਨੇ ਇੰਨੇ ਆਰਗੇਨਾਈਜੇਸ਼ਨਸ ਨੇ, ਏਜੰਸੀਜ਼ ਨੇ, ਇਹਨਾਂ ਸਭ ਦੇ ਹੁੰਦੇ ਹੋਏ ਵੀ ਅਸੀਂ ਇੰਨਾ ਲੈਕ ਕਰ ਰਹੇ ਹਾਂ। ਖੈਰ, ਅੱਜ ਜੋ ਹਾਲਾਤ ਬਣੇ ਰਾਜਵੀਰ ਜਵੰਦਾ ਦੇ, ਇਸ ਤਰ੍ਹਾਂ ਦੇ ਹਾਲਾਤ ਇਸ ਦੇਸ਼ ਦੇ ਵਿੱਚ ਹਰ ਰੋਜ਼ ਪਤਾ ਨਹੀਂ ਕਿੰਨੇ ਲੋਕਾਂ ਦੇ ਬਣਦੇ ਹੈ ਔਰ ਕਾਰਨ ਸਿਰਫ ਇੱਕ ਹੈ, ਅਸੀਂ ਹਰ ਰੋਜ਼ ਇਸ ਚੀਜ਼ ਦੇ ਨਾਲ ਜੂਝਦੇ ਹਾਂ, ਪਰ ਤਾਂ ਵੀ ਅਸੀਂ ਇਸ ਆਪੱਤੀ ਦਾ ਕੋਈ ਹੱਲ ਨਹੀਂ ਕੱਢ ਪਾਉਂਦੇ ਜਾਂ ਅਸੀਂ ਸ਼ਾਇਦ ਕੱਢਣਾ ਨਹੀਂ ਚਾਹੁੰਦੇ। ਤੇ ਜੇ ਅਸੀਂ ਇਹ ਕਰਨਾ ਨਹੀਂ ਚਾਹੁੰਦੇ, ਫਿਰ ਅਸੀਂ ਆਪਣੇ ਆਪ ਨੂੰ ਧਾਰਮਿਕ ਪੱਧਰ ਦੇ ਉੱਤੇ ਕਿਉਂ ਇੱਕ ਸੁਹਿਰਦ ਦੇਸ਼ ਮੰਨਦੇ ਹਾਂ? ਕਿਉਂ ਅਸੀਂ ਆਪਣੇ ਆਪ ਨੂੰ ਗੁਰੂਆਂ, ਪੀਰਾਂ, ਰਿਸ਼ੀਆਂ, ਮੁਨੀਆਂ ਦੀ ਧਰਤੀ ਦੇ ਵਾਸੀ ਮੰਨਦੇ ਹਾਂ? ਖੈਰ, ਰਾਜਵੀਰ ਜਵੰਦਾ ਇਸ ਵੇਲੇ ਮੋਹਾਲੀ ਦੇ ਫੋਰਟੀਜ਼ ਹਸਪਤਾਲ ਦੇ ਵਿੱਚ ਨੇ। ਉੱਥੇ ਹਾਲਤ ਉਹਨਾਂ ਦੀ ਜ਼ਰੂਰ ਕ੍ਰਿਟੀਕਲ ਦੱਸੀ ਜਾ ਰਹੀ ਹੈ, ਪਰ ਹੁਣ ਕਿਹਾ ਜਾ ਰਿਹਾ ਕਿ ਹੌਲੀ-ਹੌਲੀ ਉਹ ਰਿਕਵਰੀ ਫੇਜ਼ ਦੇ ਵਿੱਚ ਆ ਰਹੇ ਆ। ਪਰਮਾਤਮਾ ਕਰੇ ਕਿ ਬਹੁਤ ਛੇਤੀ ਉਹ ਰਿਕਵਰ ਕਰ ਲੈਣ। ਕਿਸੇ ਵੀ ਪਰਿਵਾਰ ਦਾ ਜੀ, ਕਿਸੇ ਵੀ ਪਰਿਵਾਰ ਦਾ ਨੌਜਵਾਨ ਮੁੰਡਾ ਇਸ ਸਥਿਤੀ ਦੇ ਵਿੱਚ ਨਾ ਆਵੇ। ਉਹਨਾਂ ਦੇ ਪਰਿਵਾਰ ਦਾ ਜਿਹੜਾ ਦੁੱਖ ਹੈ ਉਹ ਬਿਆਨ ਨਹੀਂ ਕੀਤਾ ਜਾ ਸਕਦਾ, ਉਹਨਾਂ ਦੇ ਫੈਨਸ ਦਾ ਜੋ ਦੁੱਖ ਹੈ ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਇਸ ਵੇਲੇ ਸਾਰੀ ਫਿਲਮ ਇੰਡਸਟਰੀ ਰੋਸ ਦੇ ਵਿੱਚ ਹੈ, ਗਮ ਦੇ ਵਿੱਚ ਹੈ। ਖੈਰ, ਆਉਂਦਾ ਸਮਾਂ ਕੀ ਲਿਆਵੇਗਾ ਦੱਸਦੇ ਰਵਾਂਗੇ, ਰਾਜਵੀਰ ਜਵੰਦਾ ਦੀ ਸਿਹਤ ਬਾਰੇ ਇਨਫੋਰਮੇਸ਼ਨ ਦਿੰਦੇ ਰਵਾਂਗੇ। ਬਣੇ ਰਹੋ Oneindia Punjabi ਤੇ।